ਦੇਖੋ, ਪੰਜਾਬ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਦਸ ਲੱਖ ਸੱਤਰ ਹਜ਼ਾਰ ਜਿਹੜੇ ਨੀਲੇ ਕਾਰਡ ਰਾਸ਼ਨ ਵਾਲੇ ਗਰੀਬ ਲੋਕਾਂ ਦੇ ਕੱਟੇ ਗਏ ਸੀ, ਉਹ ਦੁਬਾਰਾ ਬਹਾਲ ਕੀਤੇ ਜਾਣਗੇ, ਉਸ ਫੈਸਲੇ ਨੇ ਇਹ ਸਾਰਾ ਪੋਲ ਖੋਲ੍ਹ ਕੇ ਰੱਖ ਦਿੱਤਾ ਕਿ ਕਿਸ ਤਰੀਕੇ ਘਟੀਆ ਰਾਜਨੀਤੀ ਹੇਠ ਦੋ ਸਾਲ ਦਸ ਲੱਖ ਸੱਤਰ ਹਜ਼ਾਰ ਪਰਿਵਾਰਾਂ ਨੂੰ ਇਸ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਜੀ ਦੀ ਸਰਕਾਰ ਨੇ ਨਜਾਇਜ਼ ਸਜ਼ਾ ਦਿੱਤੀ ਸੀ। ਉਸ ਵੇਲੇ ਮੁੱਖ ਮੰਤਰੀ ਸਾਹਿਬ ਬੜੀਆਂ ਬਾਹਾਂ ਖੜੀਆਂ ਕਰਕੇ ਕਹਿੰਦੇ ਸੀ ਕਿ ਮਰਸਡੀਜ਼ ਕਾਰਾਂ ਵਾਲਿਆਂ ਦੇ ਵੀ ਕਾਰਡ ਬਣ ਗਏ, ਸਰਪੰਚਾਂ ਦੇ ਵੀ ਕਾਰਡ ਬਣ ਗਏ, ਵੱਡੇ ਵੱਡੇ ਧਨਾਢਾਂ ਦੇ ਕਾਰਡ ਬਣ ਗਏ। ਤੇ ਅੱਜ ਜਦੋਂ ਤੁਸੀਂ ਉਹਨੂੰ ਬਹਾਲ ਕਰਦੇ ਹੋ ਪਾਰਲੀਮੈਂਟ ਦੀ ਇਲੈਕਸ਼ਨ ਨੂੰ ਮੁੱਖ ਰੱਖ ਕੇ, ਤੇ ਤੁਹਾਡਾ ਜਿਹੜਾ ਝੂਠ ਹੈ ਉਹ ਖੁੱਲ੍ਹ ਕੇ ਨੰਗਾ ਹੋ ਜਾਂਦਾ। ਜੇ ਇੱਕ ਕਾਰਡ ਤੇ ਚਾਰ ਵੀ ਔਸਤ ਮੈਂਬਰ ਹੋਣ ਤੇ ਚਾਲੀ ਲੱਖ ਲੋਕਾਂ ਨੂੰ, ਗਰੀਬ ਲੋਕਾਂ ਨੂੰ ਤੁਸੀਂ ਦੋ ਸਾਲ ਅਨਾਜ ਤੋਂ ਜਿਹੜਾ ਉਹ ਆਪਣੇ ਹੱਕ ਤੋਂ ਵਾਂਝਾ ਰੱਖਿਆ। ਕੀ ਇਸ ਕਰਕੇ ਲੋਕਾਂ ਨੇ ਤੁਹਾਡੀ ਸਰਕਾਰ ਬਣਾਈ ਸੀ ਪੰਜਾਬ ਦੇ ਵਿੱਚ ਕਿ ਜਿਹੜੀ ਇੰਨੇ ਸਾਲਾਂ ਤੋਂ ਸਕੀਮ ਚੱਲਦੀ ਪਈ ਸੀ, ਤੁਸੀਂ ਉਹਨਾਂ ਗਰੀਬਾਂ ਦਾ ਮਜ਼ਾਕ ਵੀ ਉਡਾਇਆ, ਉਹਨਾਂ ਤੇ ਕਈ ਤਰ੍ਹਾਂ ਦੇ ਝੂਠੇ ਦੋਸ਼ ਵੀ ਲਾਏ ਤੇ ਦੋ ਸਾਲ ਤੁਸੀਂ ਚਾਲੀ ਲੱਖ ਲੋਕਾਂ ਨੂੰ ਇਸ ਸਹੂਲਤ ਤੋਂ ਵਾਂਝਾ ਰੱਖਿਆ? ਜਿਹੜੀ ਦੋ ਡੰਗ ਦੀ ਰੋਟੀ ਦੀ ਸਹੂਲਤ ਹੈ, ਉਹ ਵੀ ਤੁਸੀਂ ਬੰਦ ਕਰ ਦਿੱਤੀ। ਹੁਣ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕ੍ਰੈਡਿਟ ਜੋ ਲੈ ਰਹੇ ਹੋ ਕਿ ਮੈਂ ਹੁਣ ਦਸ ਲੱਖ ਸੱਤਰ ਹਜ਼ਾਰ ਬਹਾਲ ਕਰ ਰਿਹਾ, ਕੱਟਿਆ ਵੀ ਤੁਸੀਂ ਸੀ। ਜੇ ਤੁਹਾਡੇ ਹੁਕਮਾਂ ਤੇ ਨਹੀਂ ਕੱਟਿਆ ਗਿਆ ਸੀ, ਪੋਲੀਟੀਕਲੀ ਨਹੀਂ ਕੱਟਿਆ ਗਿਆ ਸੀ, ਤੇ ਫਿਰ ਦੱਸੋ ਕਿੰਨੇ ਅਫਸਰਾਂ ਦੇ ਖਿਲਾਫ ਤੁਸੀਂ ਐਕਸ਼ਨ ਲਿਆ ਜਿਨ੍ਹਾਂ ਨੇ ਉਹਨਾਂ ਦੇ ਨਜਾਇਜ਼ ਕਾਰਡ ਕੱਟੇ ਸੀ? ਕੀ ਇਸ ਤਰ੍ਹਾਂ ਪ੍ਰਸ਼ਾਸਨ ਚੱਲਦਾ? ਅਗਰ ਉਹਨਾਂ ਗਰੀਬਾਂ ਦੇ ਕਾਰਡ ਗਲਤ ਕੱਟੇ ਗਏ ਸੀ ਤੇ ਤੁਹਾਨੂੰ ਹੁਣ ਤੱਕ ਕਿੰਨੇ ਅਫਸਰ ਸਸਪੈਂਡ ਕਰਨੇ ਚਾਹੀਦੇ ਸੀ? ਤੁਸੀਂ ਇੱਕ ਦੇ ਖਿਲਾਫ ਹੀ ਐਕਸ਼ਨ ਨਹੀਂ ਲਿਆ। ਤੁਸੀਂ ਇਸ ਕਰਕੇ ਕੋਈ ਇਨਕੁਆਇਰੀ ਆਰਡਰ ਨਹੀਂ ਕੀਤੀ ਇਸ ਗੱਲ ਦੀ ਕਿਉਂਕਿ ਤੁਹਾਡੇ ਆਪਣੇ ਹੁਕਮਾਂ ਤੇ ਤੁਸੀਂ ਕਟਾਏ ਸੀ। ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਨਹੀਂ ਪਾਈਆਂ, ਜਿਹੜੇ ਲੋਕੀ ਦੂਜੀਆਂ ਪਾਰਟੀਆਂ ਨਾਲ ਸੀ, ਤੁਸੀਂ ਉਹਨਾਂ ਦੇ ਕਾਰਡ ਕੱਟ ਦਿੱਤੇ। ਜਦੋਂ ਅਸੀਂ ਥੱਲੇ ਜਾ ਕੇ ਜ਼ਮੀਨ ਦੇ ਉੱਤੇ ਆਵਾਜ਼ ਉਠਾਈ, ਇਹ ਇਸ਼ੂ ਬਣਿਆ, ਤੁਹਾਨੂੰ ਲੱਗਿਆ ਕਿ ਪਾਰਲੀਮੈਂਟ ਵਿੱਚ ਵੋਟਾਂ ਨਹੀਂ ਪੈਣੀਆਂ ਤੇ ਹੁਣ ਤੁਸੀਂ ਬਹਾਲ ਕਰ ਦਿੱਤੇ। ਤੁਹਾਡਾ ਸਾਰੀ ਜਿਹੜੀ ਗੰਦੀ ਰਾਜਨੀਤੀ ਹੈ ਉਹ ਖੁੱਲ੍ਹ ਕੇ ਸਾਹਮਣੇ, ਪਰ ਲੋਕੀ ਬਖਸ਼ਣਗੇ ਨਹੀਂ। ਮੁੱਖ ਮੰਤਰੀ ਸਾਹਿਬ, ਪਾਰਲੀਮੈਂਟ ਵਿੱਚ ਜਵਾਬ ਇਹਦਾ ਦੇਣਾ ਪਊ।
ਸਿਰਫ ਇੱਕ ਪੋਲਿਟਿਕਸ ਵੈਂਡੇਟਾ ਕਰਕੇ ਕਾਰਡ ਕੱਟੇ?
ਨਹੀਂ, ਕੋਈ ਹੋਰ ਕੋਈ ਕਾਰਨ ਹੀ ਨਹੀਂ ਹੈ। ਜੇ ਵੈਂਡੇਟਾ ਪੋਲਿਟਿਕਸ ਨਾ ਹੁੰਦੀ, ਇਹ ਜਾਣਬੁੱਝ ਕੇ ਬਦਲਾ ਲੈਣ ਦੀ ਭਾਵਨਾ ਨਾਲ ਨਾ ਕੱਟੇ ਜਾਂਦੇ, ਤੇ ਫਿਰ ਕਿਸੇ ਅਫਸਰ ਤੇ ਐਕਸ਼ਨ ਹੁੰਦਾ? ਤੁਸੀਂ ਇੱਕ ਦੱਸ ਦਿਓ ਪੰਜਾਬ ਦਾ ਅਫਸਰ ਜਿਹਤੇ ਦਸ ਲੱਖ ਸੱਤਰ ਹਜ਼ਾਰ, ਛੋਟਾ ਨਹੀਂ, ਬਹੁਤ ਵੱਡੀ ਫਿਗਰ ਹੈ।
ਅਕਾਲੀ ਦਲ ਨੂੰ ਕੀ ਮੰਗ ਕਰਦੇ ਕਿ ਅਫਸਰਾਂ ਦੇ ਉੱਤੇ?
ਅਸੀਂ ਤੇ ਹੁਣ ਲੋਕਾਂ ਨੂੰ ਕਹਿੰਦੇ ਆ ਕਿ ਇਹਨਾਂ ਨੂੰ ਜਦੋਂ ਆਉਂਦੇ ਆ, ਉੱਥੇ ਚੌਂਕ ਦੇ ਵਿੱਚ, ਪਿੰਡ ਦੇ ਵਿੱਚ ਖੜ੍ਹ ਕੇ ਪੁੱਛੋ ਵੀ ਤੁਸੀਂ ਵੱਡੇ ਵੱਡੇ ਵਾਅਦੇ ਕੀਤੇ ਸੀ, ਤੁਸੀਂ ਤਾਂ ਸਾਡੇ ਜਿਹੜੀ ਪਹਿਲੀ ਸਹੂਲਤ ਮਿਲਦੀ ਸੀ ਉਹ ਵੀ ਬੰਦ ਕਰ ਦਿੱਤੀ। ਉਹਦਾ ਜਵਾਬ ਹੁਣ ਲੋਕੀ ਦੇਣ, ਸਜ਼ਾ ਲੋਕੀ ਦੇਣ।